ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਅੱਜ ਬਾਅਦ ਦੁਪਹਿਰ ਸ਼੍ਰੀ ਆਦਿੱਤਿਆ ਉੱਪਲ ਆਈਏਐਸ ਨੇ ਬਤੌਰ ਡਿਪਟੀ ਕਮਿਸ਼ਨਰ ਪਠਾਨਕੋਟ ਦਾ ਚਾਰਜ ਸੰਭਾਲ ਲਿਆ। ਦੱਸ ਦਈਏ ਕਿ ਉਹਨਾਂ ਨੂੰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਪਠਾਨਕੋਟ ਵਿਖੇ ਪੰਜਾਬ ਪੁਲਿਸ ਵੱਲੋਂ ਗਾਰਡ ਆਫ ਆਨਰ ਕੀਤਾ ਗਿਆ। ਇਸ ਤੋਂ ਬਾਅਦ ਹੋਰ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਨਵਨਿਯੁਕਤ ਡਿਪਟੀ ਕਮਿਸ਼ਨਰ ਪਠਾਨਕੋਟ ਦਾ ਸਵਾਗਤ ਕੀਤਾ ਗਿਆ। ਦੱਸ ਦਈਏ ਕਿ ਇਸ ਮੌਕੇ ਤੇ ਉਹਨਾਂ ਵੱਲੋਂ ਵੱਖ-ਵੱਖ ਅਧਿਕਾਰੀਆਂ ਤੋਂ ਜ਼ਿਲ੍ਹਾ ਪਠਾਨਕੋਟ ਦੀ ਮੌਜੂਦਾ ਸਥਿਤੀ ਬਾਰੇ ਵੀ ਜਾਣਕਾਰੀ ਪ੍ਰਾਪਤ ਕੀਤੀ ਗਈ। ਦੱਸ ਦਈਏ ਕਿ ਸ਼੍ਰੀ ਆਦਿੱਤਿਆ ਉੱਪਲ ਆਈਏਐਸ, ਜੋ ਕਿ ਦੋ ਹਜ਼ਾਰ ਪੰਦਰਾਂ ਆਈਏਐਸ ਬੈਚ ਦੇ ਅਧਿਕਾਰੀ ਹਨ ਅਤੇ ਪਠਾਨਕੋਟ ਤੋਂ ਪਹਿਲਾਂ ਉਹ ਜਲੰਧਰ, ਪਟਿਆਲਾ ਅਤੇ ਕਪੂਰਥਲਾ ਵਿਖੇ ਬਤੌਰ ਨਗਰ ਨਿਗਮ ਕਮਿਸ਼ਨਰ ਵਜੋਂ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਹਨ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਬਤੌਰ ਐਸਡੀਐਮ ਮੁਕੇਰੀਆਂ ਵਿਖੇ ਵੀ ਆਪਣੀਆਂ ਸੇਵਾਵਾਂ ਨਿਭਾਈਆਂ ਗਈਆਂ ਸਨ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਹਰਕੇਸ਼ ਸ਼ਰਮਾ ਬਮਿਆਲ।
ਗਾਰਡ ਸਲਾਮੇ ਚੁੱਕ। ਗਾਰਡ ਆਜੋ।
ਕੀ ਮੈਸੇਜ ਹੈ ਜ਼ਿਲ੍ਹਾ ਵਾਸੀਆਂ ਨੂੰ?
ਉਹ ਮੇਰਾ ਨਾਮ ਆਦਿੱਤਿਆ ਉੱਪਲ ਹੈ। ਮੈਂ ਅੱਜ ਐਜ਼ ਡੀਸੀ ਪਠਾਨਕੋਟ ਜੁਆਇਨ ਕੀਤਾ ਹੈ ਤੇ ਇੱਥੇ ਜਿਹੜੀ ਮੇਰੀ ਰਿਸਪੌਂਸਿਬਿਲਿਟੀਜ਼ ਡੀਸੀ ਦੀ ਹੁੰਦੀਆਂ ਹੈ, ਉਹਨੂੰ ਆਪਾਂ ਕਰਾਂਗੇ। ਸ਼ਹਿਰ ਦੇ ਜਿਹੜੇ ਵੱਖ-ਵੱਖ ਡਿਵੈਲਪਮੈਂਟਲ ਰਿਲੇਟਡ ਪ੍ਰੋਜੈਕਟਸ ਹੈਗੇ, ਉਹਨਾਂ ਦੇ ਉੱਪਰ ਆਪਾਂ ਕੰਮ ਕਰਾਂਗੇ। ਹੈਲਥ, ਐਜੂਕੇਸ਼ਨ, ਜਿਹੜੇ ਕਿ ਮੇਰੀ ਪਰਸਨਲ ਮੇਰਾ ਇੰਟਰਸਟ ਹੈਗਾ ਉਹਨਾਂ 'ਚ ਕੰਮ ਕਰਨ ਦਾ, ਉਹਨਾਂ 'ਤੇ ਆਪਾਂ ਕੰਮ ਕਰਾਂਗੇ। ਤੇ ਕਿਉਂਕਿ ਮੈਂ ਕਾਫੀ ਦੇਰ ਲੋਕਲ ਗਵਰਨਮੈਂਟ ਡਿਪਾਰਟਮੈਂਟ 'ਚ ਰਿਹਾ, ਸ਼ਹਿਰ ਦੀ ਸਫਾਈ ਤੇ ਬਾਕੀ ਜਿਹੜੀ ਚੀਜ਼ਾਂ ਹੈਗੀਆਂ, ਉਹਨਾਂ 'ਤੇ ਵੀ ਸਾਡਾ ਬਹੁਤ ਫੋਕਸ ਰਹੇਗਾ। ਮੈਨੂੰ ਬਹੁਤ ਖੁਸ਼ੀ ਹੈ ਕਿ ਮੈਨੂੰ ਪਠਾਨਕੋਟ ਕੰਮ ਕਰਨ ਦਾ ਮੌਕਾ ਮਿਲਿਆ ਤੇ ਜਿਹੜਾ ਮੇਰਾ ਟੈਨਿਓਰ ਇੱਥੇ ਰਹੇਗਾ, ਉਹ 'ਚ ਬਹੁਤ ਵਧੀਆ ਕੰਮ ਕਰਾਂਗਾ।